ਹਾਂਜੀ, ਵਿੰਟਰ ਕਲੈਕਸ਼ਨ ਦੇ ਵਿੱਚ ਜੀ ਅੱਜ ਸ਼ਾਲ ਸੂਟ ਲੈ ਕੇ ਆਏ ਆਪਾਂ। ਬਹੁਤ ਹੀ ਸੋਹਣਾ ਡਿਜ਼ਾਈਨ ਹੈ ਜੀ, ਬੇਸ ਰਹੂਗਾ ਪਿਓਰ ਪਸ਼ਮੀਨਾ। ਲਓ ਜੀ, ਡਿਜ਼ਾਈਨਿੰਗ ਦੇਖੋ ਕਿੰਨੀ ਸੋਹਣੀ ਕੀਤੀ ਹੋਈ ਹੈ। ਸ਼ਾਲ ਸੂਟ ਵਿਦ ਆਰੀ ਵਰਕ ਜੀ, ਆ ਸਾਰਾ ਆਰੀ ਦਾ ਕੰਮ ਕੀਤਾ ਹੋਇਆ ਘੇਰੇ ਤੇ ਗਲੇ ਤੇ। ਨਾਲ ਪਸ਼ਮੀਨੇ ਦੀ ਆ ਗਈ ਬਾਟਮ ਜੀ, ਇਹ ਪਿਓਰ ਪਸ਼ਮੀਨੇ ਦੀ ਬਾਟਮ ਹੈ ਢਾਈ ਮੀਟਰ। ਡਿਜ਼ਾਈਨਿੰਗ ਚੈੱਕ ਕਰੋ ਜੀ, ਬਹੁਤ ਹੀ ਸੋਹਣਾ ਡਿਜ਼ਾਈਨ, ਲੇਟੈਸਟ ਡਿਜ਼ਾਈਨ ਹੈ ਬਿਲਕੁਲ। ਆ ਸ਼ਾਲ ਦੀ ਲੈਂਥ ਚੈੱਕ ਕਰੋ, ਪੂਰਾ ਸਵਾ ਦੋ ਮੀਟਰ ਦਾ ਸ਼ਾਲ ਹੈ। ਪੰਜ ਕਲਰ ਆਏ ਨੇ, ਪੰਜੇ ਹੀ ਬੜੇ ਸੋਹਣੇ ਨੇ ਜੀ। ਜਿਹੜਾ ਵੀ ਕਲਰ ਸੋਹਣੇ ਬੁੱਕ ਕਰਾਉਣਾ, ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰਾ ਲਓ। ਸਰਦੀ ਆਉਣ ਤੋਂ ਪਹਿਲਾਂ ਹੀ ਸਰਦੀ ਵਾਲੇ ਸੂਟ ਦੇ ਪਟਾਕੇ ਪਾਤਾ ਜੀ ਆਪਾਂ ਨੇ। ਰੇਟ ਰਹੂਗਾ ਸ਼ਾਲ ਸੂਟ ਦਾ ਆਰੀ ਵਰਕ ਵਾਲੇ ਦਾ ਸੱਤ ਸੌ ਰੁਪਏ ਜੀ। ਲਓ ਜੀ, ਕਰਾ ਲਓ ਜਲਦੀ ਜਲਦੀ ਆਰਡਰ ਬੁੱਕ। ਸੱਤ ਸੌ ਰੁਪਿਆ ਰੇਟ ਹੈ ਜੀ, ਪਿਓਰ ਪਸ਼ਮੀਨਾ ਫੈਬਰਿਕ ਆ, ਕੋਟੀ ਪਾਉਣ ਦੀ ਲੋੜ ਨਹੀਂ। ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ ਜੀ, ਬਿਲਕੁਲ ਲੇਟੈਸਟ ਡਿਜ਼ਾਈਨ ਹੈ। ਪੰਜ ਕਲਰ ਨੇ, ਪੰਜੇ ਬੜੇ ਸੋਹਣੇ ਨੇ ਜੀ। ਲਓ ਜੀ, ਕਰਾ ਲਓ ਜਲਦੀ ਜਲਦੀ ਆਰਡਰ ਬੁੱਕ। ਐਡਰੈਸ ਹੈਗਾ ਸਾਡਾ ਅਲੀ ਸ਼ੇਰ ਕੱਪੜੇ ਵਾਲੇ, ਥਾਣਾ ਰੋਡ ਭਿੱਖੀ, ਜ਼ਿਲ੍ਹਾ ਮਾਨਸਾ ਜੀ। ਬਹੁਤ ਹੀ ਸੋਹਣਾ ਕੱਪੜਾ ਹੁੰਦਾ ਜੀ, ਪਿਓਰ ਹੈਵੀ ਵਾਲਾ ਪਸ਼ਮੀਨਾ ਲੱਗਿਆ ਹੋਇਆ। ਇੱਕ ਸੂਟ ਤੇ ਸ਼ਿਪਿੰਗ ਰਹੂ ਜੀ ਸੱਠ ਰੁਪਏ, ਦੋ ਤੇ ਅੱਸੀ, ਤਿੰਨ ਤੇ ਇੱਕ ਸੌ ਵੀਹ ਰੁਪਏ ਜੀ। ਲਓ ਜੀ, ਪੰਜੇ ਹੀ ਕਲਰ ਬੜੇ ਸੋਹਣੇ ਨੇ। ਆਰੀ ਵਰਕ ਵਾਲਾ ਸ਼ਾਲ ਸੂਟ ਕਰਤਾ ਜੀ ਸੱਤ ਸੌ ਰੁਪਏ ਦਾ, ਹਜ਼ਾਰ ਰੁਪਏ ਤੋਂ ਘੱਟ ਨਹੀਂ ਮਿਲਣਾ ਜੀ ਜਦੋਂ ਸਰਦੀ ਚੱਲ ਪਈ। ਲਓ ਜੀ, ਕਰਾ ਲਓ ਪੀਰ ਪ੍ਰੀ ਆਰਡਰ ਬੁੱਕ ਕਰਾ ਲਓ, ਸਾਰੇ ਕਲਰ ਬੜੇ ਸੋਹਣੇ ਨੇ।